ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। sakhi Bhai Taru popat ji। Bhai Gurdas ji ਨੇ ਆਪਣੀ ਗਿਆਰ੍ਹਵੀਂ ਵਾਰ ਵਿੱਚ ਮਹਾਨ ਸਿੱਖਾਂ ਦੀਆਂ ਮਹਾਨ ਕਰਨੀਆਂ ਦੀ ਜੋ ਸੂਚੀ ਰਚੀ ਹੈ, ਉਸ ਵਿੱਚ ਉਹਨਾਂ ਨੇ ਤੇਰ੍ਹਵੀਂ ਪੌੜੀ ਵਿੱਚ ਭਾਈ ਤਾਰੂ ਪੋਪਟ ਜੀ ਦਾ ਨਾਮ ਸਭ ਤੋਂ ਪਹਿਲੇ ਨੰਬਰ ਤੇ ਲਿਖਿਆ ਹੈ। ਤਾਰੂ ਪੋਪਟ ਤਾਰਿਆ, ਗੁਰਮੁਖ ਬਾਲ ਸੁਭਾਏ ਉਦਾਸੀ। ਭਾਈ ਤਾਰੂ ਪੋਪਟ ਜੀ ਲਾਹੌਰ ਦੇ ਵਸਨੀਕ ਸਨ। ਉਹ ਬਚਪਨ ਤੋਂ ਪ੍ਰਭੂ ਦੇ ਪਿਆਰੇ ਤੇ ਆਤਮਿਕ ਮੰਡਲ ਦੇ ਖੋਜੀ ਸਨ। ਸਬੱਬ ਨਾਲ ਉਹਨਾਂ ਦਾ ਮਿਲਾਪ ਗੁਰੂ ਨਾਨਕ ਦੇਵ ਜੀ ਨਾਲ ਹੋਇਆ ਤੇ ਗੁਰੂ ਜੀ ਦੇ ਚਰਨਾਂ ਵਿੱਚ ਬੈਠ ਕੇ ਗੁਰੂ ਜੀ ਨੂੰ ਆਖਣ ਲੱਗਾ, ਸੁਣਿਆ ਹੈ ਸੰਤਾਂ ਨੂੰ ਮਿਲਿਆਂ ਸ਼ਾਂਤੀ ਪ੍ਰਾਪਤ ਹੁੰਦੀ ਹੈ। ਮੈਂ ਤੁਹਾਡੀ ਸ਼ਰਨ ਵਿੱਚ ਆਇਆ ਹਾਂ, ਮੇਰੇ ਤੇ ਕਿਰਪਾ ਕਰੋ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵਚਨ ਕੀਤਾ, ਤਾਰੂ, ਤੂੰ ਕੁਲ ਤਾਰੂ ਹੋਵੇਂਗਾ। ਪ੍ਰਭੂ ਪ੍ਰਾਪਤੀ ਲਈ ਧਰਮ ਦੀ ਕਿਰਤ ਕਰਨੀ ਤੇ ਉਸ ਵਿੱਚੋਂ ਗਰੀਬ ਗੁਰਬੇ ਨਾਲ ਵੰਡ ਖਾਵਣਾ, ਪਰ ਉਪਕਾਰ ਕਰਨ ਲਈ ਹਮੇਸ਼ਾ ਤਿਆਰ ਰਹਿਣਾ, ਸਵਾਸ ਸਵਾਸ ਵਾਹਿਗੁਰੂ ਜੀ ਦਾ ਨਾਮ ਜਪਣਾ ਤੇ ਮਨ ਮੈਂ, ਮੇਰੀ ਅਤੇ ਮਾਇਆ ਮੋਹ ਤੋਂ ਪਰੇ ਰੱਖਣਾ। ਭਾਈ ਤਾਰੂ ਪੋਪਟ ਜੀ ਨੇ ਸਾਰੀ ਉਮਰ ਗੁਰੂ ਜੀ ਦੇ ਇਹਨਾਂ ਬਚਨਾਂ ਉੱਪਰ ਪਹਿਰਾ ਦਿੱਤਾ। ਉਹ ਧਰਮ ਦੀ ਕਿਰਤ ਕਰਦੇ ਤੇ ਹਰ ਸਮੇਂ ਪ੍ਰਭੂ ਦੀ ਯਾਦ ਵਿੱਚ ਜੁੜੇ ਰਹਿੰਦੇ। ਆਏ ਗਏ ਸਾਧ ਸੰਤ ਅਤੇ ਗਰੀਬ ਗੁਰਬੇ ਦੀ ਪ੍ਰੇਮ ਨਾਲ ਸੇਵਾ ਕਰਦੇ ਅਤੇ ਪਰ ਉਪਕਾਰ ਕਰਦੇ ਹੋਏ ਲੋਕਾਂ ਦੇ ਕੰਮ ਸਵਾਰਦੇ। ਭਾਈ ਤਾਰੂ ਪੋਪਟ ਜੀ ਜਦੋਂ ਥੋੜ੍ਹੇ ਵੱਡੇ ਹੋਏ ਤਾਂ ਉਹਨਾਂ ਦੇ ਪਿਤਾ ਜੀ ਅਕਾਲ ਚਲਾਣਾ ਕਰ ਗਏ। ਪਿੱਛੇ ਇੱਕ ਬੁੱਢੀ ਮਾਂ ਤੇ ਵਿਧਵਾ ਭੈਣ ਰਹਿ ਗਈ, ਜਿਨ੍ਹਾਂ ਦੇ ਜੀਵਨ ਦਾ ਸਹਾਰਾ ਭਾਈ ਤਾਰੂ ਪੋਪਟ ਜੀ ਹੀ ਸਨ। ਲਾਹੌਰ ਤੇ ਜਦੋਂ ਬਾਬਰ ਨੇ ਹਮਲਾ ਕਰਕੇ ਬੜੀ ਤਬਾਹੀ ਮਚਾਈ ਤੇ ਸ਼ਹਿਰ ਨੂੰ ਅੱਗ ਲਾ ਦਿੱਤੀ ਤੇ ਨਾਲ ਹੀ ਹੁਕਮ ਕਰ ਦਿੱਤਾ ਕਿ ਕੋਈ ਵੀ ਇਸ ਅੱਗ ਨੂੰ ਬੁਝਾਉਣ ਦਾ ਯਤਨ ਨਾ ਕਰੇ। ਭਾਈ ਤਾਰੂ ਜੀ ਬਾਦਸ਼ਾਹ ਦੇ ਹੁਕਮ ਦੀ ਪਰਵਾਹ ਨਾ ਕਰਦੇ ਹੋਏ ਸਭ ਤੋਂ ਵੱਡੇ ਬਾਦਸ਼ਾਹ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਹੁਕਮ ਕਮਾਉਂਦੇ ਹੋਏ ਪਰ ਉਪਕਾਰ ਕਰਨ ਲਈ ਮਸ਼ਕ ਚੁੱਕ ਕੇ ਅੱਗ ਬੁਝਾਉਣ ਲਈ ਉੱਠ ਦੌੜੇ। ਬੁੱਢੀ ਮਾਂ ਤੇ ਵਿਧਵਾ ਭੈਣ ਨੇ ਬੜੇ ਤਰਲੇ ਕੀਤੇ ਕਿ ਉਹ ਬਾਬਰ ਦੇ ਹੁਕਮ ਦੀ ਉਲੰਘਣਾ ਨਾ ਕਰੇ। ਭਾਈ ਤਾਰੂ ਜੀ ਨੇ ਜੋ ਜਵਾਬ ਦਿੱਤਾ, ਕਿਸੇ ਕਵੀ ਨੇ ਉਸ ਨੂੰ ਇਸ ਤਰ੍ਹਾਂ ਕਵੀ ਰੂਪ ਵਿੱਚ ਲਿਖਿਆ ਹੈ। ਤਾਰੂ ਆਖਦਾ ਭੈਣ ਜੀ ਜਾਣ ਦੇਵੋ, ਵੇਲਾ ਸੇਵਾ ਦਾ ਤੇ ਟਹਿਲ ਦਾ ਜਾਂਵਦਾ ਏ। ਮਰਨਾ ਦੇਹ ਨੇ ਅੰਤ ਨੂੰ ਭੈਣ ਮੇਰੀ, ਸਫਲ ਹੋਣ ਦਾ ਸਮਾਂ ਵਿਹਾਂਵਦਾ ਏ। ਇੱਕ ਦੋ ਜਾਂ ਚੌਂ ਦੀ ਰੱਖਿਆ ਜੇ ਕਰ ਸਕਾਂ ਤਾਂ ਆਨੰਦ ਆਂਵਦਾ ਏ। ਗੁਰੂ ਨਾਨਕ ਦਾ ਸਿੱਖ ਅਖਵਾ ਭੈਣੇ, ਦੁਖੀ ਦੇਖ ਕੇ ਰਿਹਾ ਨਾ ਜਾਂਵਦਾ ਏ। ਉਹਨਾਂ ਨੂੰ ਪਰ ਉਪਕਾਰ ਦੀ ਲਗਨ ਲੱਗੀ ਹੋਈ ਸੀ। ਉਹਨਾਂ ਕਿਸੇ ਖ਼ਤਰੇ ਦੀ ਪਰਵਾਹ ਨਾ ਕੀਤੀ ਤੇ ਲਾਹੌਰ ਆ ਕੇ ਅੱਗ ਬੁਝਾਉਣੀ ਸ਼ੁਰੂ ਕਰ ਦਿੱਤੀ। ਕੋਲੋਂ ਕਿਸੇ ਨੇ ਕਿਹਾ, ਤਾਰੂ, ਤੇਰੀ ਇੱਕ ਬਾਲਟੀ ਦੇ ਪਾਣੀ ਨਾਲ ਇਹ ਅੱਗ ਨਹੀਂ ਬੁਝਣੀ। ਤਾਂ ਅੱਗੋਂ ਭਾਈ ਜੀ ਨੇ ਕਿਹਾ, ਮੇਰਾ ਇਸ ਨਾਲ ਮਤਲਬ ਨਹੀਂ ਹੈ। ਬਾਬਾ ਜੀ ਨੇ ਆਖ ਕੇ ਕਿਹਾ, ਇੱਕ ਦੂਜੇ ਦੀ ਸਹਾਇਤਾ ਕਰਨੀ ਚਾਹੀਦੀ ਹੈ ਤੇ ਪਰ ਉਪਕਾਰ ਲਈ ਹਰ ਸਮੇਂ ਤਿਆਰ ਰਹਿਣਾ ਚਾਹੀਦਾ ਹੈ। ਇਹ ਆਖ ਕੇ ਉਹਨਾਂ ਅੱਗ ਬੁਝਾਉਣੀ ਸ਼ੁਰੂ ਕਰ ਦਿੱਤੀ। ਇੱਕ ਥਾਂ ਜੁੜੇ ਆਦਮੀਆਂ ਨੂੰ ਭਾਈ ਤਾਰੂ ਜੀ ਆਖਣ ਲੱਗੇ, ਯਾਰੋ, ਕੀ ਦੇਖਦੇ ਓ, ਖਲਕਤ ਦਾ ਨੁਕਸਾਨ ਹੋ ਰਿਹਾ ਏ, ਆਓ ਅੱਗ ਬੁਝਾਈਏ। ਜਵਾਬ ਮਿਲਿਆ, ਨਾ ਬਾਈ, ਅਸੀਂ ਤਾਂ ਨਹੀਂ ਬੁਝਾਉਂਦੇ, ਬਾਬਰ ਦਾ ਹੁਕਮ ਹੈ ਕਿ ਕੋਈ ਨਾ ਬੁਝਾਵੇ, ਉਹ ਮਾਰ ਦਏਗਾ। ਭਾਈ ਤਾਰੂ ਜੀ ਨੇ ਕਿਹਾ, ਮੈਂ ਤੁਹਾਨੂੰ ਉਸ ਦਾ ਹੁਕਮ ਦਿੰਦਾ ਹਾਂ ਜੋ ਬਾਬਰ ਤੋਂ ਵੀ ਵੱਡਾ ਹੈ। ਇੱਕ ਆਦਮੀ ਨੇ ਹੈਰਾਨੀ ਨਾਲ ਪੁੱਛਿਆ, ਉਹ ਕੌਣ ਹੈ? ਭਾਈ ਤਾਰੂ ਜੀ ਨੇ ਜਵਾਬ ਦਿੱਤਾ, ਉਹ ਹੈ ਸਾਰੀ ਸ੍ਰਿਸ਼ਟੀ ਦਾ ਮਾਲਕ ਭਗਵਾਨ ਪ੍ਰਭੂ। ਪਰ ਕੋਈ ਵੀ ਡਰ ਦਾ ਮਾਰਿਆ ਅੱਗੇ ਨਾ ਆਇਆ। ਭਾਈ ਤਾਰੂ ਜੀ ਅੱਗ ਬੁਝਾਉਂਦੇ ਰਹੇ। ਬਾਬਰ ਦੇ ਸਿਪਾਹੀਆਂ ਨੇ ਹਕੂਮਤ ਦੇ ਹੁਕਮ ਦੀ ਉਲੰਘਣਾ ਕਰਨ ਦੇ ਜ਼ੁਲਮ ਵਿੱਚ ਉਹਨਾਂ ਨੂੰ ਕੈਦ ਕਰਕੇ ਬਾਬਰ ਕੋਲ ਲਿਆ ਹਾਜ਼ਰ ਕੀਤਾ। ਬਾਬਰ ਭਾਈ ਤਾਰੂ ਨੂੰ ਦੇਖ ਕੇ ਹੈਰਾਨ ਹੋਇਆ। ਉਸਨੇ ਪੁੱਛਿਆ, ਤੂੰ ਕੌਣ ਐ? ਭਾਈ ਜੀ ਨੇ ਨਿਧੜਕ ਹੋ ਕੇ ਜਵਾਬ ਦਿੱਤਾ, ਰੱਬ ਦਾ ਬੰਦਾ। ਬਾਬਰ ਨੇ ਦੂਜਾ ਸਵਾਲ ਕੀਤਾ, ਤੈਨੂੰ ਇੱਥੇ ਕਿਸ ਨੇ ਭੇਜਿਆ ਹੈ? ਭਾਈ ਜੀ ਨੇ ਜਵਾਬ ਦਿੱਤਾ, ਜਿਸ ਨੇ ਤੈਨੂੰ ਭੇਜਿਆ ਹੈ। ਬਾਬਰ ਭਾਈ ਤਾਰੂ ਜੀ ਦੇ ਇਹ ਜਵਾਬ ਸੁਣ ਕੇ ਬੜਾ ਹੈਰਾਨ ਹੋਇਆ ਤੇ ਇਹ ਚੇਤਾਵਨੀ ਦੇ ਕੇ ਉਹਨਾਂ ਨੂੰ ਛੱਡ ਦਿੱਤਾ ਕਿ ਅੱਗੇ ਤੋਂ ਹਕੂਮਤ ਦੇ ਹੁਕਮ ਦੀ ਉਲੰਘਣਾ ਨਾ ਕਰਨੀ। ਪਰ ਭਾਈ ਤਾਰੂ ਜੀ ਗੁਰੂ ਜੀ ਦੇ ਹੁਕਮ ਤੇ ਪਹਿਰਾ ਦਿੰਦੇ ਹੋਏ ਆ ਕੇ ਫਿਰ ਉਹੀ ਕੰਮ ਕਰਨ ਲੱਗ ਪਏ। ਕਿਸੇ ਨੂੰ ਸੜਦੀ ਅੱਗ ਵਿੱਚੋਂ ਕੱਢਿਆ, ਕਿਸੇ ਨੂੰ ਜਲ ਪਿਲਾਇਆ ਤੇ ਕਿਸੇ ਦੀ ਸੁਲਗਦੀ ਜਾਨ ਨੂੰ ਧੀਰਜ ਦਿੱਤਾ। ਸਿਪਾਹੀਆਂ ਨੇ ਉਹਨਾਂ ਨੂੰ ਅਜਿਹਾ ਕਰਨ ਤੋਂ ਵਰਜਿਆ।
ਪਰ ਭਾਈ ਤਾਰੂ ਜੀ ਨਾ ਰੁਕੇ। ਉਹਨਾਂ ਗੁੱਸੇ ਵਿੱਚ ਆ ਕੇ ਭਾਈ ਤਾਰੂ ਜੀ ਨੂੰ ਚੁੱਕ ਬਲਦੀ ਅੱਗ ਵਿੱਚ ਸੁੱਟ ਦਿੱਤਾ। ਇਵੇਂ ਗੁਰੂ ਜੀ ਦੇ ਹੁਕਮਾਂ ਤੇ ਪਹਿਰਾ ਦਿੰਦਿਆਂ ਹੋਇਆਂ ਭਾਈ ਤਾਰੂ ਜੀ ਨੇ ਅੱਗ ਵਿੱਚ ਸੜ ਕੇ ਸ਼ਹੀਦੀ ਦਾ ਜਾਮ ਪੀਤਾ। ਭਾਈ ਗੁਰਦਾਸ ਜੀ ਨੇ ਇਸੇ ਲਈ ਲਿਖਿਆ ਹੈ, ਤਾਰੂ ਪੋਪਟ ਤਾਰਿਆ, ਗੁਰਮੁਖ ਬਾਲ ਸੁਭਾਏ ਉਦਾਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜੇ।